ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ, ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ, ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ, ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ, ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ।